ਗੁਰਪ੍ਰੀਤ ਸਿੰਘ ਹਰੀਨੌ ਨੂੰ ਬਦਮਾਸ਼ ਨੇ ਕਾਲ ਕੀਤੀ ਸਤਾਰਾਂ ਮਈ ਨੂੰ। ਉਹਨੇ ਕਾਲ ਨਹੀਂ ਚੱਕੀ ਪਹਿਲੋਂ, ਫਿਰ ਉਹਨੂੰ ਮੈਸੇਜ ਕੀਤਾ, ਫਿਰ ਕਾਲ ਅਠਾਰਾਂ ਤਰੀਕ ਨੂੰ ਗੱਲ ਹੋਈ, ਅਠਾਰਾਂ ਮਈ ਨੂੰ। ਫਿਰ ਉੱਨੀ ਮਈ ਨੂੰ ਜਿਹੜੇ ਚਾਚਾ ਜੀ ਆ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੂੰ ਸਾਰਾ ਕੁਝ ਵੇਰਵਾ ਦੱਸ ਦਿੱਤਾ ਕਿ ਤੁਹਾਡੇ ਨਾਂ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ। ਉਹਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਦਾ ਅੱਜ ਤੋਂ ਬਾਅਦ ਤੂੰ ਨਾਂ ਨਹੀਂ ਲੈਣਾ, ਜੇ ਸਿੱਧੀ ਗੱਲ ਜਿਹੜੀ ਮੈਂ ਤਫਤੀਸ਼ ਨਹੀਂ ਦੱਸਦਾ ਵੀ ਨਾਂ ਨਹੀਂ ਲੈਣਾ, ਜੇ ਤੂੰ ਨਹੀਂ ਹਟਿਆ ਤੇ ਤੈਨੂੰ ਹੀ ਮਾਰ ਦੇਣਾ। ਉਹ ਨਹੀਂ ਹਟਿਆ। ਉਸ ਤੋਂ ਬਾਅਦ ਇਸੇ ਬਦਮਾਸ਼ ਨੇ ਉੱਥੇ ਬੰਦੇ ਭੇਜੇ ਦੋ ਮੋਟਰਸਾਈਕਲ ਤੇ, ਉਹਨਾਂ ਮੂੰਹ ਬੰਨੇ ਹੋਏ ਸੀ। ਉਹਨਾਂ ਆਖਿਆ ਕਿ ਅਸੀਂ ਤੈਨੂੰ ਮਾਰਨ ਆਏ ਸੀ, ਪਰ ਤੂੰ ਕੰਮਕਾਜ ਵਾਲਾ ਬੰਦਾ, ਤੈਨੂੰ ਹੀ ਛੱਡ ਚੱਲੇ ਆ, ਪਰ ਇਹ ਲਾਸਟ ਵਾਰਨਿੰਗ ਆ ਤੈਨੂੰ ਕਿ ਤੂੰ ਉਹਦਾ ਨਾਂ ਨਹੀਂ ਲੈਣਾ ਅੰਮ੍ਰਿਤਪਾਲ ਸਿੰਘ ਦਾ, ਤੇ ਤੈਨੂੰ ਅਸੀਂ ਪੱਚੀ ਲੱਖ ਰੁਪਈਆ ਦਵਾ ਦਿੰਨੇ ਆ, ਤੇ ਜੇ ਚਾਹਵੇਂਗਾ ਤੇ ਵੱਧ ਵੀ ਪੈਸੇ ਹੋ ਸਕਦੇ ਆ। ਇਹ ਗੱਲ ਸੱਚੀ ਆ ਕਿ ਝੂਠੀ ਆ, ਇਹਦੇ ਚਾਚਾ ਜੀ ਇਹ ਦੱਸ ਸਕਦੇ ਆ, ਪਰਿਵਾਰ ਦੱਸ ਸਕਦਾ ਕਿ ਝੂਠੀ ਕਿ ਸੱਚੀ। ਇਹਦੇ ਸਾਡੇ ਕੋਲ ਸਾਰੇ ਤੱਥ ਜਿਹੜੇ ਆ ਉਹ ਮੌਜੂਦ ਆ। ਅੱਠ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਗੁਰਪ੍ਰੀਤ ਸਿੰਘ ਹਰੀਨੌ ਦਾ ਫਰੀਦਕੋਟ ਦੇ ਵਿੱਚ ਕੁਝ ਬੰਦੇ ਆਏ ਮੋਟਰਸਾਈਕਲ ਤੇ, ਉਹਨਾਂ ਕਤਲ ਕਰ ਦਿੱਤਾ। ਦੋ ਮਹੀਨੇ ਹੋ ਗਏ ਕਤਲ ਹੋਏ ਨੂੰ, ਤੇ ਕਤਲ ਹੁੰਦਿਆਂ ਸਾਰ ਉਸ ਦੇ ਪਰਿਵਾਰ ਨੇ ਅੰਮ੍ਰਿਤਪਾਲ ਸਿੰਘ ਦਾ ਇਹਦੇ ਵਿੱਚ ਨਾਮ ਲਿਆ। ਉਸ ਤੋਂ ਬਾਅਦ ਪੁਲਿਸ ਨੇ ਵੀ ਕਿਹਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਆ ਇਹ ਪਿੱਛੇ ਆ ਇਸ ਕਤਲ ਦੇ। ਸਾਡੇ ਸਾਡਾ ਵੀ ਇਹ ਮੰਨਣਾ ਵਾ ਤੇ ਸਾਨੂੰ ਇਹ ਪਤਾ ਵੀ ਆ, ਇਕੱਲਾ ਮੰਨਣਾ ਹੀ ਨਹੀਂ, ਇਕੱਲੀ ਸਮਝ ਵੀ ਨਹੀਂ, ਸਾਨੂੰ ਪਤਾ ਆ ਕਿ ਇਹ ਕਤਲ ਉਹਨੇ ਕਰਵਾਇਆ। ਤੇ ਉਹਦੇ ਵਿੱਚ ਸਾਡੇ ਕੋਲ ਜਿਹੜੇ ਸਬੂਤ ਆ, ਤੱਥ ਆ, ਉਹ ਅਸੀਂ ਪੇਸ਼ ਕਰਨ ਤੋਂ ਪਹਿਲਾਂ ਇਹ ਦੱਸਾਂਗੇ ਵੀ ਉਹ ਕਾਰਵਾਈਆਂ ਜਿਹੜੀਆਂ ਪਹਿਲਾਂ ਹੋ ਰਹੀਆਂ ਸੀ ਕਤਲ ਤੋਂ ਪਹਿਲਾਂ, ਉਹ ਕਿਵੇਂ ਦੀਆਂ ਸੀ। ਕੁਛ ਜਿਹੜੇ ਸਿੱਖ ਆ ਉਹ ਇਸ ਗੱਲ ਤੇ ਯਕੀਨ ਨਹੀਂ ਕਰਦੇ, ਉਹ ਕਹਿੰਦੇ ਕਿ ਇਹ ਕਤਲ ਜਿਹੜਾ ਜਾਂ ਇਦਾਂ ਦੀ ਕਾਰਵਾਈ ਅੰਮ੍ਰਿਤਪਾਲ ਸਿੰਘ ਜਾਂ ਅੰਮ੍ਰਿਤਪਾਲ ਸਿੰਘ ਦੇ ਬੰਦੇ ਨਹੀਂ ਕਰਵਾ ਸਕਦੇ। ਸੋ ਜਿੰਨੀਆਂ ਮੈਂ ਗੱਲਾਂ ਕਰੂੰਗਾ, ਬੇਨਤੀ ਹੈ ਵੀ ਜਿਹੜੀ ਗੱਲ ਤੇ ਸੱਚੀ ਆ ਉਹ ਭਾਵੇਂ ਤੁਸੀਂ ਨਾ ਛੇੜਿਓ, ਜਿਹੜੀ ਗੱਲ ਮੈਂ ਝੂਠੀ ਕਰੂੰਗਾ ਜਾਂ ਝੂਠ ਬੋਲੂੰਗਾ ਉਹ ਦੱਸ ਦਿਓ ਵੀ ਆਹ ਗੱਲ ਮੇਰੀ ਝੂਠ ਆ। ਤੇ ਗੱਲਾਂ ਦੇ ਮੈਂ ਨੰਬਰ ਦੱਸ ਦੂੰਗਾ, ਆ ਇੰਨੇ ਨੰਬਰ ਗੱਲ ਆ, ਇੰਨੇ ਨੰਬਰ ਤੇ, ਮੈਨੂੰ ਨੰਬਰ ਦੱਸ ਦਿਓ ਵੀ ਆਹ ਜਿਹੜੀ ਤੂੰ ਇੰਨੇ ਨੰਬਰ ਤੇ ਗੱਲ ਕੀਤੀ ਆ ਇਹ ਗੱਲ ਝੂਠੀ ਆ, ਤੇ ਮੈਂ ਆਪਣੀ ਗੱਲ ਦਾ ਜਵਾਬਦੇਹੀ ਆ ਕਿ ਉਹ ਗੱਲ ਰਿਕਾਰਡ ਹੋ ਰਹੀ ਆ। ਜਿੱਥੇ ਵੀ ਮੈਂ ਝੂਠ ਲੱਗੂਗਾ ਤੁਹਾਨੂੰ ਜਾਂ ਤੁਹਾਨੂੰ ਜਾਣਨ ਦੀ ਇੱਛਾ ਹੋਊਗੀ ਤੇ ਮੈਂ ਉਹਦਾ ਆਪਣੀ ਗੱਲ ਦਾ ਜਵਾਬਦੇਹੀ ਆ। ਤੇ ਮੈਂ ਜਿਹੜੀ ਆ ਸਾਡੇ ਕੋਲ ਗੱਲਾਂ ਦੇ ਸਬੂਤ ਵੀ ਹੈਗੇ ਆ, ਤੇ ਆਉਣ ਆਉਣ ਵਾਲੇ ਟਾਈਮ 'ਚ ਨਾਲ ਦੀ ਨਾਲ ਅਸੀਂ ਉਹ ਜਨਤਕ ਵੀ ਕਰਦੇ ਜਾਵਾਂਗੇ। ਸੋ ਪਹਿਲਾ ਜਿਹੜਾ ਮੁੱਦਾ ਵਾ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਸੱਜੇ ਹੱਥ ਦੇ ਬੰਦਾ ਹੁੰਦਾ ਸੀ ਗੁਰਭੇਜ ਸਿੰਘ ਗੁੰਦਾਰਾ, ਗੁਰਭੇਜ ਸਿੰਘ ਗੁੰਦਾਰਾ ਨੇ ਇੱਕ ਬੀਬੀ ਦੇ, ਵਿਧਵਾ ਬੀਬੀ ਦੇ ਪੱਚੀ ਲੱਖ ਦੇ ਕਰੀਬ ਜਿਹੜੇ ਆ ਪੈਸੇ ਨੱਪ ਲਏ।
ਤੇ ਉਹ ਬੀਬੀ ਮੋਰਚੇ 'ਚ ਆ ਗਈ ਸਿੰਘਾਂ ਕੋਲ, ਅਹ ਬਰਗਾੜੀ ਮੋਰਚੇ 'ਚ, ਤੇ ਉਹ ਸਿੰਘਾਂ ਨੇ ਗੱਲ ਪਹੁੰਚਾਈ ਅੰਮ੍ਰਿਤਪਾਲ ਕੋਲ ਕਿ ਅੰਮ੍ਰਿਤਪਾਲ ਸਿੰਘ ਕੋਲ ਕਿ ਤੇਰੇ ਨਾਲ ਜਿਹੜਾ ਬੰਦਾ ਵਾ, ਇਹਨੇ ਇਸ ਵਿਧਵਾ ਬੀਬੀ ਦੀ ਜ਼ਮੀਨ ਦੱਬੀ ਆ। ਉਹ ਦੇਣ ਤੋਂ ਇਨਕਾਰੀ ਹੋ ਗਿਆ ਤੇ ਇਹਦੀ ਜਥੇਬੰਦੀ ਦੇ ਇੱਕ ਸਿੰਘ ਨੇ ਇਹ ਗੱਲ ਕਹੀ ਕਿ ਅਸੀਂ ਇਹ ਬੀਬੀ ਨੂੰ ਪੈਸੇ ਦੇ ਦਿੰਨੇ ਆ ਪੱਚੀ ਲੱਖ ਰੁਪਈਆ, ਤੇ ਇਹ ਗੱਲ ਨੂੰ ਨਾ ਚੁੱਕੇ ਹੁਣ। ਤੇ ਬੀਬੀ ਨੇ ਅੱਗੋਂ ਜਵਾਬ ਦਿੱਤਾ ਕਿ ਜਿਹੜਾ ਪੱਚੀ ਲੱਖ ਹੈ ਤੁਸੀਂ ਦੇ ਰਹੇ ਹੋ, ਇਹ ਪੰਥ ਵੱਲ ਪੰਥ ਦਾ ਪੱਚੀ ਲੱਖ ਆ ਕਿ ਇਹ ਗੁਰਭੇਜ ਸਿੰਘ ਗੁੰਦੇਰੇ ਦਾ ਪੱਚੀ ਲੱਖ ਆ, ਕਿ ਮੈਂ ਪੰਥ ਦਾ ਪੈਸਾ ਨਹੀਂ ਲੈਣਾ, ਉਹ ਆਪਣਾ ਪੈਸਾ ਦੇਵੇ। ਤੇ ਗੁਰਭੇਜ ਸਿੰਘ ਗੁੰਦਾਰਾ ਦਾ ਅੱਗੋਂ ਜਵਾਬ ਹੀ ਕਿ ਉਹਨੇ ਅਸ਼ਲੀਲ ਲਫ਼ਜ਼ ਵਰਤ ਕੇ ਇੱਕ ਗੱਲ ਕਹੀ ਕਿ ਤੈਨੂੰ ਅਸੀਂ ਗੋਲੀ ਮਾਰਨੀ ਆ, ਪੈਸੇ ਕੀ ਲੱਭਦੀ ਆ। ਫਿਰ ਕਈ ਬੰਦਿਆਂ ਨੇ ਕਹਿਤਾ ਕਿ ਇਹ ਬੰਦੇ ਇਦਾਂ ਦੇ ਹੀ ਆ ਕਿ ਬੀਬੀ ਨੂੰ ਨਾ ਕੁਝ ਕਹਿ ਦੇਣ। ਇਸ ਕਰਕੇ ਉਹ ਮੁੱਦਾ ਜਿਹੜਾ ਵਾ, ਜਿਹੜਾ ਅੰਮ੍ਰਿਤਪਾਲ ਨੇ ਵੀ ਉਹ ਬੀਬੀ ਦੀ ਸਾਈਡ ਨਹੀਂ ਲਈ, ਉਹਦਾ ਪੱਖ ਨਹੀਂ ਲਿਆ ਤੇ ਗੱਲ ਆਈ ਗਈ ਗੱਲ ਕਰ ਦਿੱਤੀ। ਇਹ ਗੱਲ ਦੇ ਬੜੇ ਬੰਦੇ ਗਵਾਹ ਵਾ, ਜੇ ਮੇਰੀ ਗੱਲ ਝੂਠੀ ਆ ਤੇ ਮੈਨੂੰ ਦੱਸ ਦਿਓ ਕਿ ਮੇਰੀ ਇਹ ਗੱਲ ਝੂਠੀ ਆ। ਦੂਜਾ ਮੁੱਦਾ ਕਿ ਜਿਹੜਾ ਬਿਕਰਮਜੀਤ ਸਿੰਘ ਆ, ਇੱਕ ਬੀਬੀ ਨਾਲ ਗਲਤ ਸੀ, ਇਹ ਤੇ ਇਲਜ਼ਾਮ ਸੀ, ਤੇ ਇਹਨੇ ਮੰਨਿਆ ਵੀ ਬੜੇ ਬੰਦਿਆਂ ਸਾਹਮਣੇ। ਤੇ ਇਹ ਮੁੱਦਾ ਜਦੋਂ ਆਇਆ ਅੰਮ੍ਰਿਤਪਾਲ ਸਿੰਘ ਕੋਲ, ਤੇ ਅੰਮ੍ਰਿਤਪਾਲ ਸਿੰਘ ਨੇ ਇਹ ਬਿਕਰਮਜੀਤ ਸਿੰਘ ਦੀ ਜਿਹੜੀ ਆ ਉਹ ਪੱਖ ਲਿਆ। ਇਸੇ ਬੰਦੇ ਕਰਕੇ ਹੀ ਜਿਹੜਾ ਅਜਨਾਲੇ ਵਾਲੀ ਘਟਨਾ ਵਾ ਜਿਹੜੀ, ਉਹਦੇ ਪਿੱਛੇ ਇਹੀ ਬੰਦਾ ਬਿਕਰਮਜੀਤ ਸਿੰਘ। ਇਹਦੇ ਮਾਤਾ ਦੇ ਕਹਿਣ ਮੁਤਾਬਕ ਬਿਕਰਮਜੀਤ ਸਿੰਘ ਇਹਨਾਂ ਦਾ ਪਚਾਸੀ ਲੱਖ ਰੁਪਇਆ ਲੈ ਕੇ ਦੌੜ ਗਿਆ ਅੰਮ੍ਰਿਤਪਾਲ ਸਿੰਘ ਹੋਣਾ ਦਾ ਬਾਅਦ ਵਿੱਚ। ਤੇ ਜਦੋਂ ਇਹ ਬੀਬੀ ਨੇ ਗੱਲ ਕਹੀ ਕਿ ਸਾਡਾ ਪਚਾਸੀ ਲੱਖ ਲੈ ਕੇ ਦੌੜ ਗਿਆ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਨੇ, ਤੇ ਉੱਥੇ ਇੱਕ ਸਿੰਘ ਨੇ ਕਿਹਾ, ਜਿਨ੍ਹਾਂ ਦਾ ਨਾਮ ਆ ਜੁਗਰਾਜ ਸਿੰਘ ਮਝੈਲ, ਉਹਨਾਂ ਨੇ ਕਿਹਾ ਕਿ ਪੰਥ ਦਾ ਸੀ ਉਹ ਪਚਾਸੀ ਲੱਖ ਕਿ ਮਾਤਾ ਜੀ ਤੁਹਾਡਾ ਹੀ? ਤੇ ਮਾਤਾ ਨੂੰ ਇਸ ਗੱਲ ਤੇ ਗੁੱਸਾ ਆਇਆ। ਸਾਡਾ ਵੀ ਇਹ ਸਵਾਲ ਆ ਕਿ ਉਹ ਪੰਥ ਦਾ ਪੈਸਾ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਦਾ ਪੈਸਾ ਸੀ ਜਿਹੜਾ ਪਚਾਸੀ ਲੱਖ ਲੈ ਕੇ ਦੌੜ ਗਿਆ? ਸੋ ਪਹਿਲੋਂ ਗੱਲ ਪੱਚੀ ਲੱਖ ਨੂੰ ਆਫਰ ਕੀਤੀ ਗੁਰਭੇਜ ਸਿੰਘ ਨੂੰ, ਗੁਰਭੇਜ ਸਿੰਘ ਉਹ ਬੀਬੀ ਨੂੰ, ਤੇ ਹੁਣ ਇਹਨਾਂ ਦਾ ਪਚਾਸੀ ਲੱਖ ਲੈ ਕੇ ਦੌੜ ਗਿਆ। ਪੈਸੇ ਦਾ ਵੀ ਨਾਲ ਨਾਲ ਆਪਾਂ ਹਿਸਾਬ ਰੱਖੀ ਜਾਵਾਂਗੇ। ਫਿਰ ਇਹੀ ਮੁੱਦਾ ਚੁੱਕਣ ਵਾਲੀ ਤੀਜੀ ਘਟਨਾ ਹੈਗੀ ਆ ਵਰਿੰਦਰ ਸਿੰਘ ਦੀ। ਵਰਿੰਦਰ ਸਿੰਘ ਨੇ ਇਹ ਮੁੱਦਾ ਚੁੱਕਿਆ ਤੇ ਵਰਿੰਦਰ ਸਿੰਘ ਨੂੰ ਜਵਾਬ ਦੇਣ ਦੀ ਬਜਾਏ ਇਹਨਾਂ ਵਰਿੰਦਰ ਸਿੰਘ ਹੀ ਚੁੱਕ ਲਿਆ। ਵਰਿੰਦਰ ਸਿੰਘ ਅੰਮ੍ਰਿਤਧਾਰੀ ਸਿੰਘ ਆ, ਗੁਰਦੁਆਰੇ ਸਾਹਿਬ ਤੋਂ ਉਹਨੂੰ ਟਕਸਾਲ ਤੋਂ ਚੁੱਕਿਆ ਤੇ ਬਹੁਤ ਕਈ ਦਰਜਨ ਬੰਦਿਆਂ ਨੇ ਮਿਲ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਨੂੰ ਧੋਖੇ ਨਾਲ ਗੁਰਦੁਆਰੇ ਸਾਹਿਬ ਤੋਂ ਚੁੱਕ ਕੇ ਲਿਆਏ। ਤੇ ਕੁੱਟਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਇਹ ਮੁਨਕਰ ਹੋ ਗਏ, ਮੀਡੀਆ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ, ਕਿ ਅਸੀਂ ਇਹ ਕੰਮ ਨਹੀਂ ਕੀਤਾ, ਸਾਡੇ ਤੇ ਝੂਠਾ ਇਲਜ਼ਾਮ ਲੱਗਦਾ। ਫਿਰ ਇਹ ਸਪਰੌੜ ਪਿੰਡ ਕਈ ਸਿੰਘਾਂ ਦੇ ਸਾਹਮਣੇ ਅੰਮ੍ਰਿਤਪਾਲ ਸਿੰਘ ਇਹ ਗੱਲ ਨੂੰ ਮੰਨ ਗਿਆ। ਉਹ ਵੇਰਵਾ ਵੀ ਸਾਡੇ ਕੋਲ ਹੈਗਾ, ਪਰ ਇਹੋ ਜਿਹੀਆਂ ਗੱਲਾਂ ਆਪਾਂ ਡਿਟੇਲ 'ਚ ਨਹੀਂ ਦੱਸਣੀਆਂ ਵਿਸਤਾਰ 'ਚ, ਵੀ ਗੱਲਬਾਤ ਲੰਬੀ ਹੋ ਜਾਂਦੀ। ਉੱਥੇ ਭਾਈ ਅਮਰੀਕ ਸਿੰਘ ਜੀ ਵੀ, ਉਹਨਾਂ ਕੋਲੋਂ ਵੀ ਇਹਨੇ ਮਾਫੀ ਮੰਗੀ ਕਿ ਅਸੀਂ ਇਹ ਕੰਮ ਕੀਤਾ, ਕਿਉਂਕਿ ਉਹ ਗੁਰਦੁਆਰਾ ਸਾਹਿਬ ਤੋਂ ਅੰਮ੍ਰਿਤਧਾਰੀ ਸਿੰਘ ਚੁੱਕਿਆ ਸੀ, ਇਸ ਕਰਕੇ ਉੱਧਰੋਂ ਮਾਫੀ ਮੰਗੀ ਕਿ ਤੁਹਾਡੇ ਵਿਦਿਆਲਿਆ ਤੋਂ ਚੁੱਕ ਕੇ ਲਿਆਂਦਾ।
ਤੇ ਬਾਅਦ ਚ ਵਰਿੰਦਰ ਸਿੰਘ ਦੀ ਕਾਫੀ ਵਾਰੀ ਮਾਤਾ ਜੀ ਨਾਲ ਵੀ ਗੱਲ ਹੋਈ ਇਹਨਾਂ ਦੀ, ਤੇ ਉਹ ਵਰਿੰਦਰ ਸਿੰਘ ਨੂੰ ਬਾਅਦ ਵਿੱਚ ਇਹਨਾਂ ਨੇ ਪਚਾਸੀ ਲੱਖ ਰੁਪਏ ਦੀ ਆਫਰ ਕੀਤੀ ਕਿ ਤੂੰ ਇਹ ਗੱਲ ਤੋਂ ਪਿੱਛੇ ਹੋ ਜਾ ਤੇ ਮਤਲਬ ਤੂੰ ਕੁਝ ਵੀ ਕਹਿ ਦੇ ਮੀਡੀਆ ਜਾ ਕੇ। ਉਹ ਕਹਿੰਦਾ ਕਿ ਮੈਂ ਕਿਉਂ ਕਹੂੰਗਾ, ਤੁਸੀਂ ਤੇ ਮੈਨੂੰ ਕੁੱਟਿਆ, ਤੁਸੀਂ ਗੱਲ ਕੋਈ ਗੋਲ ਕਰ ਦਿਓ, ਤੁਸੀਂ ਮੀਡੀਆ 'ਚ ਆਪਣੀ ਗੱਲ ਮੰਨ ਲਓ ਕਿ ਅਸੀਂ ਕੁੱਟਿਆ, ਨਹੀਂ ਤੇ ਮੈਂ ਝੂਠਾ ਪੈਣਾ। ਉਹ ਕਹਿੰਦੇ ਕਿ ਨਹੀਂ, ਮੇਰਾ ਬੇਟਾ ਪਬਲਿਕਲੀ ਨਹੀਂ, ਅਸੀਂ ਪਬਲਿਕਲੀ ਨਹੀਂ ਗੱਲ ਕਰ ਸਕਦੇ, ਮੇਰੇ ਬੇਟੇ ਦੀ ਇਹ 'ਚ ਬਦਨਾਮੀ ਹੁੰਦੀ ਆ, ਕਿ ਤੂੰ ਇਹ ਗੱਲ ਕਹਿ ਦੇ। ਹੁਣ ਸਵਾਲ ਇਹ ਆ ਵੀ ਉਹ ਵੀ ਤੇ ਕਿਸੇ ਦਾ ਬੇਟਾ ਨਾ, ਕਿ ਤੁਹਾਡਾ ਬੇਟਾ ਹੀ ਸਾਰਿਆਂ ਦਾ ਬੇਟਾ ਤੇ ਉਹਦਾ ਬੇਟਾ ਕਿਸੇ ਦਾ ਬੇਟਾ ਨਹੀਂ। ਕੁੱਟਿਆ ਵੀ ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਮੁਨਕਰ ਵੀ ਹੋਏ, ਫਿਰ ਤੁਸੀਂ ਬੰਦਿਆਂ ਨੂੰ ਖਰੀਦ ਰਹੇ ਹੋ। ਤੁਸੀਂ ਅਮਰੀਕਾ ਦਾ ਵੀਜ਼ਾ ਦੇਣ ਦੀ ਵੀ ਆਫਰ ਕੀਤੀ ਆ, ਪੁਰਤਗਾਲ ਦੀ ਵੀ ਆਫਰ ਕੀਤੀ ਆ, ਤੁਸੀਂ ਪਹਿਲਾਂ ਪਚਵੰਜਾ ਲੱਖ ਦੀ ਫਿਰ ਪਚਾਸੀ ਲੱਖ ਦੀ ਵੀ ਆਫਰ ਕੀਤੀ ਆ। ਜੇ ਮੇਰੀ ਇਹ ਗੱਲ ਝੂਠੀ ਆ, ਇਹ ਗੱਲ ਕੋਈ ਜ਼ਿੰਮੇਵਾਰ ਬੰਦਾ ਆ ਕੇ ਕਵੇ ਇਹ ਗੱਲ ਜਿਹੜਾ ਤੱਥ ਆ ਝੂਠਾ ਹੈ। ਤੀਜੀ ਗੱਲ ਇਹ। ਚੌਥੀ ਗੱਲ ਇਹ ਕਿ ਅੰਮ੍ਰਿਤਪਾਲ ਸਿੰਘ ਨੇ ਪਲਵਿੰਦਰ ਸਿੰਘ ਤਲਵਾੜਾ ਨੂੰ ਜਾਨ ਤੋਂ ਮਾਰਨ ਦੀ ਗੱਲ ਕਹੀ। ਇਹ ਗੱਲ ਦੀ ਰਿਕਾਰਡਿੰਗ ਜਿਹੜੀ ਆ ਅਜੇ ਵੀ ਜਿਹੜੀ ਆ ਇੰਟਰਨੈਟ ਤੇ ਪਈ ਹੋਈ ਆ, ਧਮਕੀ ਦਿੱਤੀ ਜਾਨੋਂ ਮਾਰਨ ਦੀ। ਫਿਰ ਪੰਜਵੀਂ ਗੱਲ ਕਿ ਜਿਹੜਾ ਸਿੰਘ ਨੀਦਰਲੈਂਡ ਵਾਲਾ, ਉਹ ਸਿੱਖ ਨੂੰ ਵੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਇਹਨੂੰ ਇੱਥੋਂ ਬੈਠਾ ਹੀ ਗੋਲੀਆਂ ਮਰਾ ਸਕਦਾ, ਪੰਜਾਬ ਤੋਂ ਬੈਠਾ ਹੀ। ਇਹ ਗੱਲ ਦੇ ਵੀ ਗਵਾਹ ਉੱਥੇ ਮੌਜੂਦ ਆ। ਬੰਦ ਕਮਰੇ 'ਚ ਗੱਲ ਹੋਈ, ਘੱਟੋ ਘੱਟ ਤਿੰਨ ਸਿੰਘ ਉੱਥੇ, ਦੋਵੇਂ ਹਰੀਨੌ ਭਰਾ ਤੇ ਕੋਮਲ ਸਿੰਘ ਕਰੀਰ ਵਾਲੀ ਵੀ ਉੱਥੇ ਮੌਜੂਦ ਸੀ। ਇਹ ਕਹਿ ਦੇ ਕਿ ਇਹ ਗੱਲ ਨਹੀਂ ਕਹੀ ਜਾਂ ਇਹ ਸਾਡਾ ਪੁਆਇੰਟ ਝੂਠਾ ਵਾ, ਇਹ ਗੱਲ ਕੋਈ ਵੀ ਜ਼ਿੰਮੇਵਾਰ ਸੱਜਣ ਸਾਨੂੰ ਆ ਕੇ ਕਵੇ ਕਿ ਝੂਠ ਆ, ਅਸੀਂ ਫਿਰ ਗੱਲ ਪੇਸ਼ ਕਰ ਦਾਂਗੇ। ਫਿਰ ਜਿਹੜਾ ਗੁਰਿੰਦਰ ਸਿੰਘ ਔਜਲਾ ਵਾ ਯੂਕੇ ਵਾਲਾ, ਉਹ ਸਿੰਘ ਨੇ ਆਪਣੀ ਬੈਰਕ ਬਦਲੀ ਕਰਾ ਲਈ ਅੰਮ੍ਰਿਤਪਾਲ ਸਿੰਘ ਕੋਲੋਂ, ਨਾਲ ਹੋਰ ਸਿੰਘਾਂ ਨੂੰ ਲੈ ਕੇ, ਕਿ ਇਹਦੇ ਤੋਂ ਸਾਨੂੰ ਜਾਨ ਦਾ ਖਤਰਾ ਵਾ ਅੰਮ੍ਰਿਤਪਾਲ ਸਿੰਘ ਕੋਲੋਂ। ਤੇ ਹੁਣ ਉਹਨਾਂ ਨੇ ਐਪਲੀਕੇਸ਼ਨ ਲਾਈ ਹੋਈ ਆ ਕਿ ਸਾਡੀ ਜੇਲ੍ਹ ਵੀ ਬਦਲੀ ਕੀਤੀ ਜਾਵੇ। ਉਹਨਾਂ ਦੇ ਵਕੀਲ ਨੇ ਵੀ ਆ ਕੇ ਮੀਡੀਆ 'ਚ ਇਹ ਗੱਲ ਦੱਸੀ ਹੈ। ਇਹ ਦੱਸੋ ਕਿ ਇਹ ਗੱਲ ਝੂਠੀ ਹੈ ਕਿ ਸੱਚੀ ਆ। ਫਿਰ ਇਹਦੇ ਨਾਲ ਇੱਕ ਬੰਦਾ ਪਿੱਪਲ ਸਿੰਘ, ਪਿੱਪਲ ਨੇ ਜਗਮੋਹਨ ਸਿੰਘ ਅੰਮ੍ਰਿਤਧਾਰੀ ਸਿੰਘ ਆ ਵੀ ਕੈਨੇਡਾ ਦੇ ਵਿੱਚ, ਹੁਸਨਦੀਪ ਸਿੰਘ ਅੰਮ੍ਰਿਤਸਰ ਤੋਂ, ਹਰਜੋਤ ਸਿੰਘ ਨੀਦਰਲੈਂਡ ਤੋਂ, ਇਹਨਾਂ ਦਾ ਜ਼ਿਕਰ ਕਰਦੇ ਹੋਏ ਤੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਰੇ ਵਿਰੋਧੀ ਆ, ਇਹਨੇ ਕਿਹਾ ਕਿ ਮੈਂ ਇੱਥੇ ਬੈਠਾ ਹੀ ਉਹਨਾਂ ਨੂੰ ਠਕਾ ਦੂੰਗਾ, ਮੈਨੂੰ ਪੰਜਾਬ ਆਉਣ ਦੀ ਲੋੜ ਨਹੀਂ ਇਸ ਕੰਮ ਕਰਨ ਲਈ। ਇਹ ਗੱਲ ਝੂਠੀ ਆ ਕਿ ਸੱਚੀ ਹੈ, ਦੱਸ ਦਿਓ। ਸਾਡੇ ਕੋਲ ਇਹ ਗੱਲ ਦੇ ਤੱਥ, ਗਵਾਹ ਸਾਰਾ ਕੁਝ ਮੌਜੂਦ ਆ। ਨਾਮ ਫੇਰ ਦੱਸ ਦੇਣਾ, ਜਗਮੋਹਨ ਸਿੰਘ, ਹੁਸਨਦੀਪ ਸਿੰਘ, ਹਰਜੋਤ ਸਿੰਘ ਤੇ ਸਾਰੇ ਵਿਰੋਧੀ, ਮੈਂ ਇੱਥੋਂ ਟਿਕਾ ਦੂੰਗਾ, ਮੈਨੂੰ ਪੰਜਾਬ ਆਉਣ ਦੀ ਲੋੜ ਨਹੀਂ ਹੈਗੀ। ਫਿਰ ਇਸੇ ਬੰਦੇ ਨੇ, ਪਿੱਪਲ ਨੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਵੀਡੀਓ ਰਾਹੀਂ ਧਮਕੀ ਦਿੱਤੀ ਕਿ ਸਾਡੀ ਕਲਿੱਪ ਕੱਟ ਕੇ ਰੱਖ ਲਾ, ਤੇਰੇ ਨਾਲ ਅਸੀਂ ਵੇਖਾਂਗੇ ਹੁਣ ਕੀ ਕਰਨਾ ਵਾ। ਤੇ ਇਹ ਉਹੀ ਬੰਦਾ ਵਾ ਜਿਹਨੇ ਆਰਐਸਐਸ ਵਾਲੇ ਰਾਜਦੇਵ ਨੂੰ ਉਹਦਾ ਪੱਖ ਲਿਆ, ਉਹਦਾ ਬਚਾਅ ਕੀਤਾ, ਕਦੇ ਕਿ ਉਹਨੇ ਮਾਫੀ ਮੰਗ ਲਈ, ਉਹ ਚੰਗਾ ਗੁਰਸਿੱਖ ਆ ਹਨਾ, ਆਰਐਸਐਸ ਗਿਆ, ਮਤਲਬ ਉਹਨੇ ਮਾਫੀ ਮੰਗੀ ਹੋਈ ਆ, ਜਦ ਕਿ ਆਰਐਸਐਸ ਨੇ ਸਾਫ਼ ਇਹ ਗੱਲਾਂ ਤੋਂ ਇਨਕਾਰ ਕਰਤਾ ਕਿ ਮੈਂ ਤੇ ਆਰਐਸਐਸ ਗਿਆ ਹੀ ਨਹੀਂ ਕਹਿੰਦਾ। ਹੁਣ ਦੱਸਣ ਕਿ ਹੁਣ ਰਾਜਦੇਵ ਝੂਠਾ ਕਿ ਇਹ ਝੂਠੇ ਆ ਕਿ ਦੋਵੇਂ ਝੂਠੇ ਆ।
ਫਿਰ ਅਵਤਾਰ ਸਿੰਘ ਖੰਡੇ ਨਾਲ ਵੀ ਇਹਨਾਂ ਦੀ ਜਿਹੜੀ ਉਹਨਾਂ ਨਾਲ ਵੀ ਜਿਹੜੀ ਆ ਅਖੀਰ ਤੱਕ ਇਹਨਾਂ ਨੇ ਕਲੇਸ਼ ਰੱਖਿਆ, ਕਿਉਂਕਿ ਉਹ ਚਾਹੁੰਦਾ ਨਹੀਂ ਸੀ ਕਿ ਇਹੋ ਜਿਹੇ ਬੰਦੇ ਜਿਹੜੇ ਆ ਉਹ ਮਤਲਬ ਹੋਲਡ ਰੱਖਣ ਜਥੇਬੰਦੀ ਵਿੱਚ, ਕਿਉਂਕਿ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਗੱਲ ਤੋਂ, ਇਹ ਆਪਣੀਆਂ ਹੀ ਜਿਹੜੀਆਂ ਗਰਜਾਂ ਕਰਕੇ ਵਿੱਚ ਸ਼ਾਮਲ ਹੋਏ। ਫਿਰ ਇਸ ਦੀ ਧਮਕੀ ਤੋਂ ਬਾਅਦ, ਜਿਹੜਾ ਧਮਕੀਬਾਜ਼ੀ, ਉਸ ਦੀ ਧਮਕੀ ਤੋਂ ਬਾਅਦ ਗੁਰਪ੍ਰੀਤ ਸਿੰਘ ਹਰੀਨੌ ਨੂੰ ਬਦਮਾਸ਼ ਨੇ ਕਾਲ ਕੀਤੀ ਸਤਾਰਾਂ ਮਈ ਨੂੰ। ਉਹਨੇ ਕਾਲ ਨਹੀਂ ਚੱਕੀ ਪਹਿਲੋਂ, ਫਿਰ ਉਹਨੂੰ ਮੈਸੇਜ ਕੀਤਾ, ਫਿਰ ਕਾਲ ਅਠਾਰਾਂ ਤਰੀਕ ਨੂੰ ਗੱਲ ਹੋਈ, ਅਠਾਰਾਂ ਮਈ ਨੂੰ। ਫਿਰ ਉੱਨੀ ਮਈ ਨੂੰ ਜਿਹੜੇ ਚਾਚਾ ਜੀ ਆ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੂੰ ਸਾਰਾ ਕੁਝ ਵੇਰਵਾ ਦੱਸ ਦਿੱਤਾ ਕਿ ਤੁਹਾਡੇ ਨਾਂ ਤੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ। ਉਹਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਦਾ ਅੱਜ ਤੋਂ ਬਾਅਦ ਤੂੰ ਨਾਂ ਨਹੀਂ ਲੈਣਾ, ਜੇ ਸਿੱਧੀ ਗੱਲ ਜਿਹੜੀ ਮੈਂ ਤਫਤੀਸ਼ ਨਹੀਂ ਦੱਸਦਾ ਵੀ ਨਾਂ ਨਹੀਂ ਲੈਣਾ, ਜੇ ਤੂੰ ਨਹੀਂ ਹਟਿਆ ਤੇ ਤੈਨੂੰ ਹੀ ਮਾਰ ਦੇਣਾ। ਉਹ ਨਹੀਂ ਹਟਿਆ। ਉਸ ਤੋਂ ਬਾਅਦ ਇਸੇ ਬਦਮਾਸ਼ ਨੇ ਉੱਥੇ ਬੰਦੇ ਭੇਜੇ ਦੋ ਮੋਟਰਸਾਈਕਲ ਤੇ, ਉਹਨਾਂ ਮੂੰਹ ਬੰਨੇ ਹੋਏ ਸੀ। ਉਹਨਾਂ ਆਖਿਆ ਕਿ ਅਸੀਂ ਤੈਨੂੰ ਮਾਰਨ ਆਏ ਸੀ, ਪਰ ਤੂੰ ਕੰਮਕਾਜ ਵਾਲਾ ਬੰਦਾ, ਤੈਨੂੰ ਹੀ ਛੱਡ ਚੱਲੇ ਆ, ਪਰ ਇਹ ਲਾਸਟ ਵਾਰਨਿੰਗ ਆ ਤੈਨੂੰ ਕਿ ਤੂੰ ਉਹਦਾ ਨਾਂ ਨਹੀਂ ਲੈਣਾ ਅੰਮ੍ਰਿਤਪਾਲ ਸਿੰਘ ਦਾ, ਤੇ ਤੈਨੂੰ ਅਸੀਂ ਪੱਚੀ ਲੱਖ ਰੁਪਈਆ ਦਵਾ ਦਿੰਨੇ ਆ, ਤੇ ਜੇ ਚਾਹਵੇਂਗਾ ਤੇ ਵੱਧ ਵੀ ਪੈਸੇ ਹੋ ਸਕਦੇ ਆ। ਇਹ ਗੱਲ ਸੱਚੀ ਆ ਕਿ ਝੂਠੀ ਆ, ਇਹਦੇ ਚਾਚਾ ਜੀ ਇਹ ਦੱਸ ਸਕਦੇ ਆ, ਪਰਿਵਾਰ ਦੱਸ ਸਕਦਾ ਕਿ ਝੂਠੀ ਕਿ ਸੱਚੀ। ਇਹਦੇ ਸਾਡੇ ਕੋਲ ਸਾਰੇ ਤੱਥ ਜਿਹੜੇ ਆ ਉਹ ਮੌਜੂਦ ਆ। ਤੇ ਇਹ ਗੱਲ ਇੱਥੇ ਜ਼ਿਕਰਯੋਗ ਆ ਕਿ ਇਹਦੇ ਚਾਚੇ ਦੇ ਨਾਲ ਸੁਖਪ੍ਰੀਤ ਸਿੰਘ ਹਰੀਨੌ ਦੇ ਚੰਗੇ ਸੰਬੰਧ ਸੀ, ਪੰਜ ਛੇ ਸਾਲਾਂ ਤੋਂ ਜਾਣਦੇ ਆ, ਤਿੰਨ ਸਾਲ ਇਹਨਾਂ ਦੇ ਨਾਲ ਕੰਮ ਕੀਤਾ ਦੁਬਈ ਵਿੱਚ, ਢਾਈ ਸਾਲ ਅੰਮ੍ਰਿਤਪਾਲ ਸਿੰਘ ਦੇ ਨਾਲ ਇੱਕੇ ਕਮਰੇ 'ਚ ਰਿਹਾ ਵਾ ਸੁਖਪ੍ਰੀਤ ਸਿੰਘ ਹਰੀਨੌ। ਸੁਖਪ੍ਰੀਤ ਸਿੰਘ ਹਰੀਨੌ ਨੇ ਅਠਾਰਾਂ ਹਜ਼ਾਰ ਦਰਾਮ ਅੰਮ੍ਰਿਤਪਾਲ ਸਿੰਘ ਕੋਲ ਅਜੇ ਵੀ ਲੈਣੇ ਆ ਆਪਣੀ ਮਿਹਨਤ ਦੇ, ਚਾਰ ਲੱਖ ਦੇ ਇਕੁਇਵਲੈਂਟ ਉਹ ਬਰਾਬਰ ਬਣਦੇ ਆ ਉਸ ਸਮੇਂ ਤੋਂ ਹੀ, ਅਜੇ ਤੱਕ ਉਹਨੇ ਉਹ ਪੈਸੇ ਉਹਦੇ ਨਹੀਂ ਦਿੱਤੇ। ਤੇ ਜਿਹੜੀ ਇਹ ਗੱਲ ਹੈ ਸਾਰੀ ਚਾਚੇ ਨੂੰ ਪਤਾ ਲੱਗ ਗਈ ਕਿ ਧਮਕੀ ਆਈ ਹੈ ਜਾਨੋਂ ਮਾਰਨ ਦੀ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ, ਪਰ ਚਾਚਾ ਉੱਦਾਂ ਇਹਦੇ ਨਾਲ ਕਾਲ ਵੀ ਕਰ ਲੈਂਦਾ ਸੀ, ਇਹਦੇ ਨਾਲ ਚੈਟ ਵੀ ਕਰ ਲੈਂਦਾ ਸੀ, ਇਹਦੇ ਨਾਲ ਜੁੜਿਆ ਹੋਇਆ ਸੀ ਮਨਜੀਤ ਸਿੰਘ। ਤੇ ਪਰ ਇਸ ਗੱਲ ਤੋਂ ਬਾਅਦ ਉਹਨੇ ਨਾ ਕਾਲ, ਨਾ ਮੈਸੇਜ, ਨਾ ਮੁਲਾਕਾਤ, ਕੁਛ ਨਹੀਂ। ਫਿਰ ਉਹਦਾ ਕਤਲ ਹੋ ਗਿਆ ਗੁਰਪ੍ਰੀਤ ਸਿੰਘ ਹਰੀਨੌ ਦਾ। ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਤੋਂ ਬਾਅਦ ਚਾਚੇ ਨੇ ਨਾ ਅਫਸੋਸ ਕੀਤਾ, ਨਾ ਕਿਸੇ ਪਰਿਵਾਰ ਤੋਂ ਅਫਸੋਸ ਕੀਤਾ, ਨਾ ਕਾਲ ਕੀਤੀ, ਨਾ ਮੈਸੇਜ ਕੀਤਾ, ਨਾ ਮੁਲਾਕਾਤ ਕਰਨ ਆਏ ਉਹਦੇ ਪਰਿਵਾਰ ਨਾਲ, ਨਾ ਸੰਸਕਾਰ ਜਾਂ ਭੋਗ ਤੇ ਆਏ, ਕਿਸੇ ਵੀ ਗੱਲ ਤੇ ਉਹਨਾਂ ਨੇ, ਜਦ ਕਿ ਇਹ ਬੰਦਾ ਪੰਜ ਛੇ ਸਾਲ ਤੋਂ ਜਾਣਦਾ। ਤੇ ਇਹਨਾਂ ਨੂੰ ਜਥੇਬੰਦੀ ਦਾ ਗੁਰਪ੍ਰੀਤ ਸਿੰਘ ਜਿਹੜਾ ਸੀ ਉਹ ਪਹਿਲਾਂ ਖਜ਼ਾਨਚੀ ਸੀ ਜਿਹੜਾ ਦੀਪ ਸਿੰਘ ਸਿੱਧੂ ਨੇ ਬਣਾਇਆ ਸੀ ਇਸ ਜਥੇਬੰਦੀ ਦਾ। ਅੱਛਾ ਜੀ, ਅਗਲੀ ਗੱਲ ਇਹ ਆ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਸੀ, ਇਹਦੇ ਵੈਸੇ ਵੀ ਜਿਹੜੇ ਆ ਉਹ ਰਿਸ਼ਤੇ ਸੀ ਬਦਮਾਸ਼ਾਂ ਦੇ ਨਾਲ, ਇੱਕ ਬਦਮਾਸ਼ ਦੇ ਨਾਲ, ਕਿਉਂਕਿ ਸਾਡੇ ਕੋਲ ਸਾਰਾ ਕੁਝ ਵੇਰਵਿਆਂ ਸਹਿਤ ਪਿਆ ਵਾ। ਇਹਨੇ ਚਾਲੀ ਲੱਖ ਦੀ ਗੱਲ ਆਪਣੇ ਮੂੰਹੋਂ ਕੀਤੀ ਆ ਕਿ ਫਲਾਨੀ ਜਿਹੜੀ ਚੋਰੀ ਆ ਉਹਦਾ ਟਾਰਗੇਟ ਮੈਂ ਦਿੱਤਾ ਸੀ ਉਹਨੂੰ, ਉਹਦੇ ਵਿੱਚੋਂ ਸੁਨਿਆਰੇ ਨੂੰ ਜਿਹੜਾ ਲੁੱਟਿਆ ਵਾ ਉਹਦੇ ਚੋਂ ਚਾਲੀ ਲੱਖ ਚੋਂ ਦਸ ਲੱਖ ਮੇਰਾ ਵਾ।
ਤੇ ਵੀਹ ਬਾਈ ਕਰੋੜ ਦੀ ਗੱਲ ਕਰਦਾ ਵਾ ਅੰਮ੍ਰਿਤਪਾਲ ਸਿੰਘ। ਪਰ ਉਹ ਕਹਿੰਦਾ ਜਿੱਥੇ ਪਿਆ ਵਾ ਉੱਥੋਂ ਲਿਆਉਣਾ ਜੇ ਔਖਾ ਵਾ, ਪਤਾ ਲੱਗ ਜਾਣਾ ਵਾ। ਤੇ ਪਰ ਜਿਹੜਾ ਉਹ ਹਿੱਸੇਦਾਰ ਆ ਇਹ ਉਸ ਫਿਰੌਤੀ ਦਾ ਅਤੇ ਚੋਰੀ ਦਾ, ਇਹ ਦੱਸਣ ਇਹਨਾਂ ਦੇ ਜ਼ਿੰਮੇਵਾਰ ਬੰਦੇ ਵੀ ਜਿਹੜਾ ਮੈਂ ਤੱਥ ਕਹਿ ਰਿਹਾ ਵਾਂ ਇਹ ਝੂਠਾ ਵਾ ਕਿ ਸੱਚਾ ਵਾ। ਜੇ ਇਹ ਝੂਠਾ ਕਹਿਣਗੇ, ਅਸੀਂ ਸਾਰੀ ਤਫਤੀਸ਼ ਵਿੱਚ ਇਹ ਚੀਜ਼ਾਂ ਜਨਤਕ ਕਰ ਦਾਂਗੇ, ਅੰਮ੍ਰਿਤਪਾਲ ਸਿੰਘ ਦੀਆਂ ਕਹੀਆਂ ਹੋਈਆਂ ਸਾਰੇ ਸਬੂਤਾਂ ਸਹਿਤ। ਪਰ ਇਹ ਪਹਿਲਾਂ ਕਹਿਣ ਵੀ ਝੂਠਾ, ਕਿਉਂਕਿ ਥੋੜੀ ਜਿਹੀ ਸਮੱਸਿਆ ਹੈ ਕਿ ਕੁਝ ਸਿੰਘ ਚਾਹੁੰਦੇ ਆ ਵੀ ਇਹ ਅਦਾਲਤੀ ਕਾਰਵਾਈ 'ਚ ਚੀਜ਼ਾਂ ਲੱਗਣੀਆਂ ਵਾ, ਅਸੀਂ ਇਹ ਜਨਤਕ ਨਾ ਕਰੀਏ। ਪਰ ਪਹਿਲੋਂ ਵੀ ਅਸੀਂ ਇਹ ਗੱਲ ਜਿਹੜੀ ਆ ਉਹ ਜਨਤਕ ਕਰ ਸਕਦੇ ਆ। ਇਹ ਦੱਸੋ ਕੀ ਗੱਲ ਝੂਠ ਆ ਕਿ ਸੱਚ ਆ। ਚਾਲੀ ਲੱਖ ਚੋਂ ਦਸ ਲੱਖ ਵਾਲੀ ਗੱਲ ਤੇ ਵੀਹ ਬਾਈ ਕਰੋੜ ਵਾਲੀ ਗੱਲ, ਚੋਰੀ ਵਿੱਚ ਤੇ ਫਿਰੌਤੀ ਵਿੱਚ ਇਹਦਾ ਹਿੱਸਾ ਹੈਗਾ ਹੀ ਕਿ ਨਹੀਂ ਹੈਗਾ, ਇਹ ਗੱਲ ਦੱਸਣ, ਇਹਦਾ ਪਰਿਵਾਰ ਦੱਸੇ ਜਾਂ ਕੋਈ ਜ਼ਿੰਮੇਵਾਰ ਬੰਦਾ ਆ ਕੇ ਜ਼ਰੂਰ ਦੱਸੇ। ਫਿਰ ਇਹੋ ਜਿਹੇ ਬੰਦਿਆਂ ਨਾਲ ਇਹਦਾ ਦੁਬਈ 'ਚ ਵੀ ਸੰਬੰਧ ਰਿਹਾ ਵਾ, ਹੋਟਲ 'ਚ ਰਹਿੰਦੇ ਰਹੇ ਆ, ਗੱਲ ਤੋਂ ਇਨਕਾਰੀ ਹੋਣ। ਫਿਰ ਇਹਦਾ ਪਹਿਲੋਂ ਵੀ ਇਹ ਸੁਭਾਅ ਹੀ, ਇਹਨੇ ਸਟੇਜ ਤੇ ਵੀ ਕਿਹਾ ਵੀ ਜਿਹੜੇ ਬੰਦੇ ਸਾਡੇ ਨਾਲ ਨਹੀਂ ਵੀ ਸਹਿਮਤ ਹੋਣਗੇ, ਅਸੀਂ ਉਹ ਡਾਂਗ ਦੇ ਸਿਰ ਤੇ ਵੀ ਰਲਾ ਲੈਣੇ ਆਪਣੇ ਨਾਲ। ਫਿਰ ਇਹਨੇ ਇੱਕ ਗੱਲ ਕਹੀ ਕਿ ਜੇ ਦੋ ਚਾਰ ਸਿੱਖ ਮਰ ਵੀ ਜਾਣਗੇ, ਕਿਹੜਾ ਮੇਲਾ ਲੱਗਣੋਂ ਹਟ, ਮੱਸਿਆ ਲੱਗਣੋਂ ਹਟ ਚੱਲੀ ਆ। ਸੋ ਇਦਾਂ ਦੀ ਫਿਤਰਤ ਇਹ ਬੰਦੇ ਦੀ ਹੈਗੀ ਸੀ। ਫਿਰ ਕਮਾਲ ਦੀ ਗੱਲ ਇਹ ਆ ਕਿ ਪਰਿਵਾਰ ਨੇ ਮੌਜੂਦਾ ਮੈਂਬਰ ਪਾਰਲੀਮੈਂਟ ਆ ਅੰਮ੍ਰਿਤਪਾਲ ਸਿੰਘ, ਅੰਮ੍ਰਿਤਧਾਰੀ ਸਿੱਖ ਆ, ਅਖੌਤੀ ਖਾਲਿਸਤਾਨੀ ਆ, ਹੈ ਨਹੀਂ ਆ ਪਰ ਕਿਹਾ ਜਾਂਦਾ। ਉਹਦੇ ਬਾਵਜੂਦ ਵੀ ਆਪੋਜੀਸ਼ਨ ਯਾਨੀ ਕਿ ਅੰਮ੍ਰਿਤ ਗੁਰਪ੍ਰੀਤ ਸਿੰਘ ਹਰੀਨੌ ਦੇ ਘਰ ਕਿਸੇ ਪਰਿਵਾਰ ਕੋ ਇੰਟਰਵਿਊ ਭਾਜਪਾ ਦਾ ਮੀਡੀਆ ਨਹੀਂ ਲੈਣ ਆਇਆ। ਜਿਹੜਾ ਮੀਡੀਆ ਦੇ ਹੱਕ 'ਚ ਨੱਬੇ ਨੱਬੇ ਸੌ ਸੌ ਖਬਰਾਂ ਇੱਕ ਦਿਨ 'ਚ ਪਾਉਂਦਾ ਸੀ electronic print media, electronic media, social media ਤੇ, ਉਹ ਇੱਥੇ ਬੋਲਿਆ ਤੱਕ ਨਹੀਂ। ਪਿਛਲੀ ਵੀਡੀਓ 'ਚ ਆਪਾਂ ਜ਼ਿਕਰ ਕੀਤਾ ਸੀ ਵੇਰਵੇ ਸਹਿਤ ਕਿ ਕਿੰਨੇ ਜਿਹੜੇ ਚੈਨਲ ਇਹਦੇ ਹੱਕ ਤੇ ਕੰਮ ਕਰਦੇ ਸੀ, ਤੇ ਉਹ ਭਾਜਪਾ ਦੇ ਮੀਡੀਆ ਨੇ ਮੁੱਦੇ ਨੂੰ ਹੱਥ ਹੀ ਨਹੀਂ ਲਾਇਆ, ਜਦ ਕਿ ਉਹ ਮੈਂਬਰ ਪਾਰਲੀਮੈਂਟ ਆ ਤੇ ਪੰਜਾਬ ਦੇ ਡੀਜੀਪੀ ਨੇ ਇਹਦਾ ਨਾਂ ਲਿਆ ਕਿ ਇਹਦਾ ਕਤਲ 'ਚ ਹੱਥ ਆ, ਉਹਨੂੰ ਕੋਈ ਕਵਰੇਜ ਨਹੀਂ। ਬਹੁਤ ਮਿਹਰਬਾਨੀ ਹੈ ਬੀਜੇਪੀ ਸ਼ੁਰੂ ਤੋਂ ਇਹਦੇ ਵਾਸਤੇ। ਫਿਰ ਜਦ ਕਿ ਸਗੋਂ ਜਿਹੜੀ ਮੀਡੀਆ ਨੇ ਗੱਲ ਕੀਤੀ ਆ ਜਿੰਨੇ ਕੁ ਨੇ, ਉਹਨਾਂ ਨੇ ਇਹਨੂੰ ਸੈਲੀਬ੍ਰੇਟ ਕੀਤਾ ਤੇ ਮੈਨੀਪੂਲੇਟ ਕੀਤਾ ਤੇ ਟਵਿਸਟ ਕੀਤਾ। ਕਿਵੇਂ ਕਿ ਉਹ ਗੱਲ ਕਹੀ ਕਿ ਉਹ ਬਦਮਾਸ਼ ਨੇ ਕਿਹਾ ਕਿ ਜੇ ਫਲਾਨੇ ਬੰਦੇ ਅਸ਼ਲੀਲਤਾ ਹਟਾਉਣ ਤੋਂ ਨਹੀਂ ਹਟਣਗੇ ਜਾਂ ਫਲਾਉਣ ਤੋਂ, ਫਿਰ ਅਸੀਂ ਉਹਨਾਂ ਨੂੰ ਮਾਰ ਦਿਆਂਗੇ। ਉਹ ਮੁੱਦੇ ਨੂੰ ਟਾਈਟਲ ਦੇਤਾ ਤੇ ਜਿਹੜੀ ਮੇਨ ਆਹ ਗੱਲ ਸੀ ਇਹਨੂੰ ਹਾਈਲਾਈਟ ਹੀ ਨਹੀਂ ਕੀਤਾ, ਕਤਲ ਵਾਲੀ ਗੱਲ। ਇਹ ਆਖਿਆ ਵੀ ਜਿਹੜੇ ਲੋਕ ਪੰਜਾਬ 'ਚ ਗੰਦ ਪਾਉਂਦੇ ਆ ਉਹਨਾਂ ਨੂੰ ਅਸੀਂ ਮਾਰ ਦੇਣਾ ਜੇ ਉਹ ਨਾ ਹਟੇ, ਤੇ ਉਹਨਾਂ ਨੂੰ ਪੰਥਕ ਬਦਮਾਸ਼ ਬਣਾ ਕੇ ਮੀਡੀਆ ਨੇ ਪੇਸ਼ ਕੀਤਾ। ਇਸ ਗੱਲ ਦੀ ਗਵਾਹੀ ਤੁਸੀਂ ਸਾਰੇ ਹੈਗੇ ਹੋ, ਤੁਸੀਂ ਵੇਖਿਆ ਵਾ, ਹੁਣ ਵੀ ਕੱਢ ਕੇ ਉਹ ਖਬਰਾਂ ਵੇਖ ਸਕਦੇ ਹੋ, ਮੈਂ ਟਾਈਟਲ ਪੜ੍ਹ ਸਕਦੇ ਹੋ।
ਫਿਰ ਅਗਲੀ ਗੱਲ ਹੈਗੀ ਆ ਜੀ, ਵੇਖੋ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਆ, ਉਹ ਅੜਨ ਵਾਲਾ ਬੰਦਾ ਸੀ, ਖੜਨ ਵਾਲਾ ਬੰਦਾ ਸੀ, ਅੰਮ੍ਰਿਤਧਾਰੀ ਸਿੰਘ ਸੀ, ਮੋਰਚਿਆਂ 'ਚ ਜਾਣ ਵਾਲਾ ਬੰਦਾ ਸੀ, ਆਗੂਆਂ ਵਿੱਚ ਪੈਰ ਧਰਾਵਾ ਕਰਨ ਵਾਲਾ ਬੰਦਾ ਸੀ, ਅੱਗੇ ਲੱਗ ਕੇ ਕੰਮ ਕਰਨ ਵਾਲਾ, ਸੇਵਾ ਕਰਨ ਵਾਲਾ ਬੰਦਾ, ਉਹ ਇਹਨਾਂ ਨੇ ਮਾਰਿਆ। ਫਿਰ ਜਿਹੜੀ ਇਹਨਾਂ ਦੀ ਆ ਬਦਮਾਸ਼ੀ ਸੀ, ਅਸਲ 'ਚ ਇਹ ਬਦਮਾਸ਼ ਨਹੀਂ ਹੈਗੇ। ਬਦਮਾਸ਼ ਹੋਣ ਵਾਸਤੇ ਵੀ ਕੁਝ ਚਾਹੀਦਾ, ਜਿਗਰਾ ਚਾਹੀਦਾ, ਉਹ ਇਹਨਾਂ 'ਚ ਹੈ ਨਹੀਂ। ਇਹਨਾਂ ਨੂੰ ਪੈਸਾ ਇੰਨਾ ਆ ਗਿਆ, ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਪੈਸੇ ਨਾਲ। ਤੇ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦਾ ਹਰੀਨੌ ਸੀ, ਉਹਨੂੰ ਦੀਪ ਸਿੰਘ ਸਿੱਧੂ ਨੇ ਪਹਿਲਾਂ ਖਜ਼ਾਨਚੀ ਬਣਾਇਆ ਸੀ ਜਥੇਬੰਦੀ। ਇਹਨਾਂ ਉਹ ਪਾਸੇ ਕਰਕੇ, ਜਿਵੇਂ ਕਹਿੰਦੇ ਨਾ ਅੰਨ੍ਹਾ ਵੰਡੇ ਰੋੜੀਆਂ ਤੇ ਮੁੜ ਮੁੜ ਆਪਦਿਆਂ ਨੂੰ ਦੇਵੇ, ਇਹਨਾਂ ਨੇ ਪ੍ਰਗਟ ਸਿੰਘ ਆਪਣਾ ਚਾਚਾ ਅੱਗੇ ਕੀਤਾ ਪੈਸੇ ਲਈ। ਸਾਰਾ ਕੁਝ ਸਾਰਾ ਕੁਝ ਪੈਸਾ ਉਹਦੇ ਰਾਹੀਂ, ਹਿਸਾਬ ਕਿਤਾਬ ਕਿਸੇ ਕੋਲ ਨਹੀਂ। ਦੂਜਿਆਂ ਕੋਈ ਹਿਸਾਬ ਮੰਗਦੇ ਨਾ ਪੈਸੇ ਦਾ, ਆਹ ਹਿਸਾਬ ਦਿਓ ਪੈਸੇ ਦਾ ਭਾਈ, ਚਾਚੇ ਕੋਲ ਕਿੰਨਾ ਪੈਸਾ ਆਇਆ, ਕਿੰਨਾ ਰਾਹੀਂ ਆਇਆ, ਕਿੱਥੇ ਖਰਚਿਆ, ਕੋਈ ਹਿਸਾਬ ਨਹੀਂ। ਜਿੱਥੇ ਲੋਕਾਂ ਕੋਲ ਪੈਸੇ ਦੇਣੇ ਸੀ, ਇਹਦੇ ਦੇ ਚਾਰ ਲੱਖ ਨਹੀਂ ਦਿੱਤੇ ਤੁਸੀਂ ਸੁਖਪ੍ਰੀਤ ਸਿੰਘ ਹਰੀਨੌ ਦੇ। ਫਿਰ ਇਹ ਪਟਨਾ ਸਾਹਿਬ ਤੁਸੀਂ ਦੋ ਟਰੱਕ ਲੈ ਕੇ ਗਏ, ਜਿਹਦਾ ਇੱਕ ਲੱਖ ਸੱਠ ਹਜ਼ਾਰ ਪੈਸੇ ਬਣੇ ਆ, ਉਹਨੂੰ ਤੁਸੀਂ ਤੀਹ ਤੀਹ ਹਜ਼ਾਰ ਰੁਪਇਆ ਦਿੱਤਾ। ਦੱਸ ਦਿਓ ਇਹ ਗੱਲ ਵੀ ਝੂਠ ਆ ਤੇ ਅਸੀਂ ਸਬੂਤ ਤੇ ਗਵਾਹ ਪੇਸ਼ ਕਰ ਦਿੰਦੇ ਤੁਹਾਨੂੰ। ਇਹੋ ਜਿਹੀਆਂ ਤੇ ਬਹੁਤ ਗੱਲਾਂ, ਵੀਡੀਓ ਲੰਬੀ ਹੋ ਜਾਂਦੀ ਤਾਂ ਨਹੀਂ, ਤੁਸੀਂ ਇਹੋ ਜਿਹੇ ਬੰਦੇ ਹੋ। ਫਿਰ ਜਿਵੇਂ ਕਿਹਾ ਜਾਂਦਾ ਵੀ ਚੋਰਾਂ ਦੇ ਕੱਪੜੇ ਤੇ ਡਾਂਗਾਂ ਦੀ ਗੱਲ, ਤੁਸੀਂ ਕਿੰਨੇ ਬੰਦਿਆਂ ਨੂੰ ਪੈਸੇ ਦੀ ਆਫਰ ਦਿੱਤੀ? ਤੁਸੀਂ ਪਚਾਸੀ ਲੱਖ ਦੀ ਵਰਿੰਦਰ ਸਿੰਘ ਨੂੰ ਆਫਰ ਦਿੱਤੀ, ਪਹਿਲਾਂ ਪਚਵੰਜਾ ਲੱਖ ਦੀ ਦਿੱਤੀ। ਫਿਰ ਤੁਸੀਂ ਬੀਬੀ ਨੂੰ ਪੱਚੀ ਲੱਖ ਦੀ ਆਫਰ ਦਿੱਤੀ। ਫਿਰ ਇੱਕ ਤੁਸੀਂ ਕਿਹਾ ਕਿ ਬਿਕਰਮਜੀਤ ਸਿੰਘ ਸਾਡਾ ਪਚਾਸੀ ਲੱਖ ਲੈ ਕੇ ਦੌੜ ਗਿਆ। ਫਿਰ ਤੁਸੀਂ ਗੁਰਪ੍ਰੀਤ ਸਿੰਘ ਹਰੀਨੌ ਨੂੰ ਪੱਚੀ ਲੱਖ ਦੇ ਉਸ ਤੋਂ ਵੱਧ ਦੀ ਵੀ ਗੱਲ ਕੀਤੀ, ਅਸੀਂ ਦੇ ਸਕਦੇ ਹਾਂ। ਇਹ ਪੈਸਾ ਤੁਹਾਡਾ ਸੀ ਕਿ ਪੰਥ ਦਾ ਸੀ? ਇਹ ਵੀ ਗੱਲ ਦੱਸ ਦਿਓ ਵੀ ਜਿਹੜਾ ਪਚਾਸੀ ਲੱਖ ਲੈ ਕੇ ਭੱਜਿਆ ਆ ਬਿਕਰਮਜੀਤ ਸਿੰਘ, ਉਹ ਤੁਹਾਡਾ ਲੈ ਕੇ ਭੱਜਿਆ ਕਿ ਉਹ ਪੰਥ ਦਾ ਲੈ ਕੇ ਭੱਜਿਆ? ਇਹ ਤੁਸੀਂ ਜਵਾਬ ਜ਼ਰੂਰ ਦਿਓ। ਫਿਰ ਦੂਜੀ ਗੱਲ ਇਹ ਆ ਕਿ ਤੁਸੀਂ ਇਹ ਗੱਲਾਂ ਨਾ ਕਹੋ ਵੀ ਫਲਾਨਾ ਬੰਦਾ ਝੂਠਾ ਵਾ, ਫਲਾਨਾ ਬੰਦਾ ਸੱਚਾ ਵਾ, ਫਲਾਨਾ ਬੰਦਾ ਚੰਗਾ ਵਾ, ਫਲਾਨਾ ਬੰਦਾ ਮਾੜਾ ਵਾ। ਤੁਹਾਨੂੰ ਤੱਥ ਦੱਸ ਰਹੇ ਆ ਸਬੂਤਾਂ ਸਹਿਤ, ਤੁਸੀਂ ਤੱਥ ਨਾਲ ਗੱਲ ਕਰੋ। ਜੇ ਤੁਸੀਂ ਵਿਚਾਰ ਜਾਂ ਤੱਥ ਨਾਲ ਗੱਲ ਨਹੀਂ ਕਰਦੇ ਤਾਂ ਮਤਲਬ ਤੁਸੀਂ ਅੰਤਰਜਾਮੀ ਹੋ। ਤੁਸੀਂ ਸਮਝ ਲੈਂਦੇ ਹੋ ਵੀ ਅਸੀਂ ਸੜਦੇ ਆ, ਅਸੀਂ ਜੈਲਸ ਕਰੀ ਜਾਂਦੇ, ਮੰਨ ਲਓ ਅਸੀਂ ਸੜਦੇ ਆ, ਜਿਹੜੇ ਤੱਥ ਪੇਸ਼ ਕਰ ਰਹੇ ਹੋ ਝੂਠੇ ਆ ਕਿ ਸੱਚੇ ਆ? ਤੁਸੀਂ ਇਸ ਗੱਲ ਤੇ ਆਓ, ਵਿਚਾਰ ਤੇ ਆਓ, ਤੁਸੀਂ ਰੱਬ ਨਾ ਬਣੋ। ਤੁਸੀਂ ਕਿਸੇ ਦੇ ਅੰਦਰ ਥਰਮਾਮੀਟਰ ਲਾ ਕੇ ਨਹੀਂ ਵੇਖ ਸਕਦੇ ਉਹ ਨਿੱਜੀ ਰੰਜਿਸ਼ ਆ ਫਲਾਨੇ ਦੀ। ਤੁਸੀਂ ਇਹ ਗੱਲਾਂ ਦੇ ਵਿੱਚ ਕਿਉਂ ਪੈਂਦੇ ਹੋ? ਜਿਹੜੇ ਤੱਥ ਮੈਂ ਦੱਸ ਰਿਹਾ ਨੰਬਰ, ਤੁਸੀਂ ਇਹ ਗੱਲ ਦੱਸਿਓ ਵੀ ਆਹ ਤੱਥ ਨੇ ਨੰਬਰ ਮੈਂ ਝੂਠ ਬੋਲਿਆ ਵਾ। ਤੁਸੀਂ ਆ ਕੇ ਕਹੋ, ਤੁਹਾਡਾ ਸਪੋਕਸਪਰਸਨ ਜਿਹੜਾ ਹੈਗਾ ਉਹ ਆਰਐਸਐਸ ਦਾ ਜਿਹੜਾ ਰਾਜਦੇਵ, ਉਹ ਆ ਕੇ ਕਹਿ ਦੇ ਵੀ ਇਹ ਗੱਲ ਝੂਠੀ ਆ, ਅਸੀਂ ਪੇਸ਼ ਕਰ ਦਿੰਦੇ ਆ ਕਿ ਝੂਠੀ ਆ ਕਿ ਸੱਚੀ ਆ। ਫਿਰ ਇਲਜ਼ਾਮ ਕੋਈ ਵੀ ਲਾ ਸਕਦਾ, ਗੱਲ ਇਹ ਇਲਜ਼ਾਮ ਨੂੰ ਸਾਬਤ ਕਰਨ ਦੀ ਗੱਲ। ਤੁਸੀਂ ਵੀ ਕਹਿ ਸਕਦੇ ਹੋ ਕਿਸੇ ਨੂੰ ਕਾਤਲ, ਤੁਸੀਂ ਵੀ ਕਿਸੇ ਨੂੰ ਚੋਰ ਕਹਿ ਸਕਦੇ ਹੋ। ਮੈਂ ਸਬੂਤਾਂ ਦੇ ਸਹਿਤ ਮੈਂ ਗੱਲ ਹਰ ਇੱਕ ਪੇਸ਼ ਕਰੂੰਗਾ। ਜਿਨ੍ਹਾਂ ਨੂੰ ਬਹੁਤੀ ਸਬੂਤਾਂ ਦੀ ਗੱਲ ਹੈ, ਵਰਿੰਦਰ ਸਿੰਘ ਦੇ ਸਬੂਤ ਮੌਜੂਦ ਹੈ, ਗਵਾਹ ਵੀ ਮੌਜੂਦ ਹੈ। ਜਿੱਥੇ ਪਿੰਡ ਸਪਰੌੜ ਵਿੱਚ ਤੁਸੀਂ ਮਾਫੀ ਮੰਗੀ ਹੈ ਨਾ, ਉਹਦੇ ਬੰਦੇ ਜਿੰਨੇ ਸਿੰਘ ਬੈਠੇ ਉਹ ਵੀ ਮੌਜੂਦ ਆ। ਜਿਹੜੇ ਅਮਰੀਕ ਸਿੰਘ ਅਜਨਾਲਾ ਜੀ ਭਾਈ ਉਹ ਵੀ ਮੌਜੂਦ ਆ, ਜਿਨ੍ਹਾਂ ਕੋਲ ਮਾਫੀ ਮੰਗੀ, ਜਿੱਥੋਂ ਦੀ ਚੁੱਕਿਆ, ਸਾਰਾ ਕੁਝ ਮੌਜੂਦ ਆ। ਤੁਸੀਂ ਦੱਸੋ ਵੀ ਤੁਹਾਨੂੰ ਕਿਹੜੇ ਕਿਹੜੇ ਤੱਥ ਕਦੋਂ ਕਦੋਂ ਚਾਹੀਦੇ ਆ ਤੇ ਪੇਸ਼ ਕਰਦੇ ਆ। ਅਸੀਂ ਉਸਤਤ ਤੇ ਨਿੰਦਿਆ ਨਹੀਂ, ਨਾ ਕਿਸੇ ਗੱਲ ਨੂੰ ਵਧਾ ਕੇ ਤੇ ਨਾ ਘਟਾ ਕੇ। ਫੁੱਲ ਨੂੰ ਕੰਡਾ ਕਹਿਣਾ ਤੇ ਕੰਡੇ ਨੂੰ ਫੁੱਲ ਕਹਿਣਾ, ਦੋਵੇਂ ਗੱਲਾਂ ਮਾੜੀਆਂ, ਪਰ ਫੁੱਲ ਨੂੰ ਫੁੱਲ ਤੇ ਕੰਡਾ ਨੂੰ ਕੰਡਾ ਕਹਿਣਾ ਉਸਤਤ ਨਿੰਦਿਆ ਨਹੀਂ ਹੈਗੀ। ਸੱਚ ਦਾ ਸਾਹਮਣਾ ਕਰੋ। ਸੱਚ ਆ, ਤੁਸੀਂ ਪੈਸੇ ਦੇ ਭੁੱਖੇ ਹੋ, ਤੁਸੀਂ ਝੂਠੇ ਹੋ, ਉਹਦੇ ਸਬੂਤ ਆ। ਤੁਸੀਂ ਸਰਕਾਰੀ ਬੰਦੇ ਨਾਲ ਤਾਲਮੇਲ ਰੱਖਿਆ, ਉਹਦੀ ਗੱਲ ਪਿਛਲੀ ਵੀਡੀਓ 'ਚ ਕੀਤੀ ਆ, ਤੁਹਾਡੇ ਕੋਲ ਕੋਈ ਜਵਾਬ ਨਹੀਂ ਹੈਗਾ ਗੱਲਾਂ ਦਾ। ਫੇਰ ਤੁਸੀਂ ਇਹ ਕਹਿੰਦੇ ਹੋ ਵੀ ਜੇ ਸਿੱਖ ਸਿੱਖ ਨੂੰ ਨਾ ਮਾਰੇ, ਇੱਕ ਕੌਮ ਕਦੇ ਨਾ ਹਾਰੇ। ਮੈਨੂੰ ਇਹ ਜਵਾਬ ਚਾਹੀਦਾ ਕਿ ਕੀ ਸਿੱਖ ਸੱਚ ਬੋਲਣ ਨਾਲ ਮਰ ਜਾਂਦਾ ਕਿ ਸਿੱਖ ਸੱਚ ਸੁਣਨ ਨਾਲ ਮਰ ਜਾਂਦਾ? ਜੇ ਝੂਠੀਆਂ ਕਿਸੇ ਦੀਆਂ ਲੱਤਾਂ ਖਿੱਚ ਰਹੇ ਆ, ਕਿਰਦਾਰ ਕੁਸ਼ੀ ਕਰ ਰਹੇ ਆ, ਤਾਂ ਦੱਸੋ ਕਿਹੜੀ ਗੱਲ 'ਚ ਝੂਠ ਆ? ਜਿਹੜੀਆਂ ਗੱਲਾਂ ਕਹੀਆਂ 'ਚ ਝੂਠ ਦੱਸੋ। ਫੇਰ ਤੁਸੀਂ ਇਹ ਦੱਸੋ ਕਿ ਤੁਸੀਂ ਜਿਹੜੇ ਦੁਸ਼ਮਣ ਭਾਰਤ ਦੇ ਹੋ ਕਿ ਤੁਸੀਂ ਦੁਸ਼ਮਣ ਸਿੱਖਾਂ ਦੇ ਹੋ? ਜਿਹੜਾ ਵਰਿੰਦਰ ਸਿੰਘ ਵੀ ਅੰਮ੍ਰਿਤਧਾਰੀ ਤੇ ਗੁਰਦੁਆਰਾ ਸਾਹਿਬ ਤੋਂ ਆ ਰਿਹਾ ਹੈ, ਗੁਰਪ੍ਰੀਤ ਸਿੰਘ ਹਰੀਨੌ ਵੀ ਅੰਮ੍ਰਿਤਧਾਰੀ ਤੇ ਗੁਰਦੁਆਰਾ ਸਾਹਿਬ ਤੋਂ ਆ ਰਿਹਾ ਹੈ, ਤੇ ਜਗਮੋਹਨ ਸਿੰਘ ਵੀ ਜਿਹੜਾ ਕੈਨੇਡਾ ਵਾਲਾ ਅੰਮ੍ਰਿਤਧਾਰੀ ਜਿਹਨੂੰ ਦੀ ਧਮਕੀ ਦਿੱਤੀ ਮਾਰਨ ਦੀ। ਸੋ ਤੁਸੀਂ ਆਪਣੇ ਬੰਦੇ ਵੇਖੋ, ਠੀਕ ਹੈ, ਉਹਨਾਂ ਦੇ ਕਿਰਦਾਰ ਵੇਖੋ। ਮੈਂ ਨਿੱਜੀ ਗੱਲਾਂ ਤੇ ਇਹਦੇ ਜਾਂਦਾ ਨਹੀਂ, ਜੇ ਚੱਲ ਜੀਏ ਤੇ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਫਿਰ ਤੁਸੀਂ ਕਦੇ ਗਾਤਰਾ ਪਾ ਲੈਂਦੇ ਹੋ, ਕਦੇ ਗਾਤਰਾ ਲਾਹ ਲੈਂਦੇ ਹੋ ਕਿਰਪਾਨ। ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਅੰਮ੍ਰਿਤ ਛਕਿਆ ਕਿ ਭਾਈ ਨਹੀਂ ਛਕਿਆ। ਭੁੱਖ ਹੜਤਾਲ ਤੇ ਸਾਰਿਆਂ ਨੇ ਗਾਤਰਾ ਪਾ ਲਿਆ, ਤੁਸੀਂ ਹੁਣ ਦੀ ਕਹਿੰਦੇ ਹੋ ਵੀ ਉਹਨੇ ਗਾਤਰਾ ਨਹੀਂ ਪਾਇਆ ਤੁਹਾਡੇ ਦੂਜੇ ਬੇਟੇ ਨੇ। ਸਾਨੂੰ ਇਤਰਾਜ਼ ਨਹੀਂ ਹੈ ਜੋ ਗਾਤਰਾ ਨਹੀਂ ਪਾਉਂਦਾ, ਪਰ ਤੁਸੀਂ ਆਹ ਪਖੰਡ ਕੀ ਕਰਦੇ ਪਏ ਹੋ? ਜੇ ਉਹ ਨਸ਼ੇ ਕਰਦਾ ਵਾ, ਅਸੀਂ ਤੇ ਕਹਿੰਦੇ ਹਾਂ ਉਹ ਸਿਗਰਟਾਂ ਵੀ ਪੀਂਦਾ ਤੁਹਾਡਾ ਭਰਾ, ਅਸੀਂ ਕਹਿੰਦੇ ਜੋ ਵੀ ਉਹਨੂੰ ਹੋ ਸਕਦਾ ਹਰ ਪ੍ਰਕਾਰ ਦਾ ਨਸ਼ਾ ਕਰਦਾ, ਅਸੀਂ ਇਹ ਕਹਿੰਦੇ ਹਾਂ। ਪਰ ਇਹ ਜੇ ਤੁਹਾਡਾ ਕਸੂਰ ਨਹੀਂ ਹੈਗਾ, ਪਰ ਉਹਨੂੰ ਗਾਤਰੇ ਪਵਾ ਕੇ ਸਟੇਜਾਂ ਤੇ ਤੇ ਨਾ ਨਾ ਸਾਂਝੀਆਂ ਕਰਾਓ ਸਟੇਜਾਂ। ਤੁਹਾਡਾ ਨਹੀਂ ਕਸੂਰ, ਜੇ ਉਹ ਭਰਾ ਤੁਹਾਡਾ ਤੁਹਾਡੇ ਹੱਕ 'ਚ ਨਹੀਂ ਹੈਗਾ, ਤੁਹਾਡਾ ਨਹੀਂ ਕਸੂਰ, ਕੋਈ ਧੀ ਪੁੱਤ ਨਹੀਂ ਸਹੀ ਰਹਿੰਦਾ, ਪਰ ਤੁਸੀਂ ਉਹਨੂੰ ਝੂਠੇ ਗਾਤਰੇ ਕਿਉਂ ਪਵਾਉਂਦੇ ਹੋ? ਪਵਾਉਂਦੇ ਹੋ ਕਦੀ ਲਵਾਉਂਦੇ ਹੋ? ਤੁਸੀਂ ਇੱਕ ਫੈਸਲਾ ਕਰੋ, ਉਹਨੇ ਅੰਮ੍ਰਿਤ ਛਕਿਆ ਹੋਇਆ ਜਾਂ ਨਹੀਂ ਛਕਿਆ ਹੋਇਆ। ਅਸੀਂ ਉਹਨੂੰ ਵੀਡੀਓ ਤੁਹਾਨੂੰ ਪੇਸ਼ ਕਰਤੀ, ਉਹਨੇ ਗਾਤਰਾ ਪਾਇਆ ਹੋਇਆ, ਤੇ ਕਈ ਤਸਵੀਰਾਂ ਪੇਸ਼ ਕਰਤੀ ਇੱਥੇ ਗਾਤਰਾ ਪਾਇਆ। ਤੁਸੀਂ ਕਿਹਾ ਵੀ ਉਹਨੇ ਗਾਤਰਾ ਨਹੀਂ ਪਾਇਆ। ਹੁਣ ਤੁਸੀਂ ਫੈਸਲਾ ਕਰੋ, ਆਪਣਾ ਸਪੋਕਸਪਰਸਨ ਜਿਹੜਾ ਬੁਲਾਰਾ ਉਹਦੇ ਰਾਹੀਂ ਬਿਆਨ ਦਵਾਓ ਹੁਣ ਕਿ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ। ਫਿਰ ਅਗਲੀ ਗੱਲ ਇਹ ਹੈ ਕਿ ਵੈਸੇ ਵੈਸੇ ਤੇ ਵਾਰਸ ਜਿਹੜੇ ਆ ਨਾ, ਇਹ ਰੁਲਦਾ ਸਿੰਘ ਦੇ ਵੀ ਆ, ਰੁਲਦਾ ਸਿੰਘ ਦੇ, ਤੇ ਇਹ ਵਾਰਸ ਪਰਿਵਾਰ ਦੇ ਵੀ ਆ, ਇਹ ਵਾਰਸ ਪੰਜਾਬ ਦੇ ਨਹੀਂ ਹੈਗੇ। ਇਹਨਾਂ ਦੇ ਬਾਕੀ ਜਿਹੜੇ ਬੰਦੇ ਆ ਨਾ, ਕਈ ਕਹਿੰਦੇ ਆ ਕਿ ਮੈਂ ਉਹਨਾਂ ਤੋਂ ਜੈਲਸ ਫੀਲ ਕਰਦਾ, ਮੇਰੀ ਟੋਨ ਉਦਾਂ ਦੀ ਹੋ ਸਕਦੀ ਹੈ। ਤੱਥ ਦੱਸੋ, ਮੈਂ ਤੁਹਾਨੂੰ ਪਸੰਦ ਨਹੀਂ ਕਰਦਾ ਤੇ ਉਹ ਉਹਦਾ ਜਿਹੜਾ ਆਧਾਰ ਆ ਉਹ ਕੋਈ ਸ਼ੱਕ ਨਹੀਂ ਹੈਗਾ, ਕੋਈ ਅੰਡਰਸਟੈਂਡਿੰਗ ਨਹੀਂ ਹੈਗੀ, ਉਹ ਤੱਥ ਹੈ। ਤੱਥਾਂ ਦੇ ਆਧਾਰ ਤੇ ਮੈਂ ਤੁਹਾਨੂੰ ਪਸੰਦ ਨਹੀਂ ਕਰਦਾ, ਤੁਸੀਂ ਝੂਠੇ ਹੋ ਤੇ ਤੁਸੀਂ ਨੁਕਸਾਨ ਕਰਦੇ ਪਏ ਹੋ ਸਿੱਖ ਸਾਈਕੀ ਦਾ। ਤੁਸੀਂ ਸਿੱਖ ਹਿਸਟਰੀ ਦੇ ਉੱਤੇ ਤੁਸੀਂ ਮਤਲਬ ਜਿਹੜੇ ਜਿਹੜੇ ਕਿਰਦਾਰ ਵਾਲੇ ਬੰਦਿਆਂ ਨੂੰ ਤੁਸੀਂ ਨੀਵਾਂ ਕਰਕੇ ਆਪ ਵੱਡਾ ਹੋਣਾ ਚਾਹੁੰਦੇ ਹੋ। ਮੈਂ ਇਸ ਗੱਲ ਦਾ ਸਖਤ ਵਿਰੋਧੀ ਤੇ ਮੈਨੂੰ ਕੋਈ ਪਰਵਾਹ ਨਹੀਂ ਆ ਕਿ ਤੁਸੀਂ ਕੀ ਕਰਦੇ ਹੋ ਮੇਰੇ ਖਿਲਾਫ, ਮੈਂ ਤੇ ਐ ਸੱਚ ਬੋਲਣਾ। ਫਿਰ ਪਹਿਲਾਂ ਵੀ ਜਿਹਦਾ ਜ਼ਿਕਰ ਕੀਤਾ ਸੀ ਤੁਸੀਂ ਗਾਤਰਾ ਦਾ ਪਤਾ ਨਹੀਂ ਤੁਹਾਡਾ, ਭੁੱਖ ਹੜਤਾਲ ਤੁਹਾਡੀ ਝੂਠੀ ਸੀ, ਸਰਕਾਰੀ ਬੰਦੇ ਨਾਲ ਤੁਹਾਡਾ ਉੱਠਣਾ ਬੈਠਣਾ ਵਾ, ਨਸ਼ਾ ਤੁਸੀਂ ਕਰਦੇ ਹੋ, ਝੂਠ ਦੀ ਥਾਂ ਥਾਂ ਤੇ ਬੋਲਦੇ ਹੋ, ਪਰਿਵਾਰ ਹੀ ਸਾਰਾ ਅੱਗੇ ਸਟੇਜਾਂ ਤੇ ਹਰ ਜਗ੍ਹਾ ਪਰਿਵਾਰ ਦੀ ਪੋਲਿਟਿਕਸ ਆ, ਮੋਨੋਪੋਲੀ ਆ, ਨੈਪੋਟਿਜ਼ਮ ਆ। ਪਰ ਫੇਰ ਤੁਸੀਂ ਸਿੱਖਾਂ ਨੂੰ ਇੱਕ ਬੇਨਤੀ ਆ ਕਿ ਆਪਾਂ ਸਾਰਾ ਦਿਨ ਰਾਜਨੀਤੀ ਦੀ ਗੱਲਾਂ ਕਰੀ ਜਾਂਦੇ ਆ, ਆਪਾਂ ਸਮਝਦੇ ਕਿਉਂ ਨਹੀਂ ਉਹਦੀਆਂ ਜਿਹੜੀਆਂ ਮੁੱਢਲੀਆਂ ਚੀਜ਼ਾਂ ਨੂੰ? ਜੇ ਕੋਈ ਸਾਡੇ ਵਰਗਾ ਬੰਦਾ ਇਤਰਾਜ਼ ਕਰਦਾ ਤੇ ਤੁਸੀਂ ਕਹਿ ਦਿੰਦੇ ਹੋ ਮਸਾਂ ਕੌਮ ਨੂੰ ਆਗੂ ਮਿਲਿਆ, ਤੁਸੀਂ ਸਵਾਲ ਕਰਦੇ ਹੋ। ਪਹਿਲੋਂ ਮਸਾਂ ਤੁਹਾਨੂੰ ਦਾਦੂਵਾਲ ਸਿੰਘ ਮਿਲਿਆ ਸੀ, ਮਸਾਂ ਸ਼ਸ਼ੀਕਾਂਤ ਮਿਲਿਆ ਸੀ, ਮਸਾਂ ਹੀ ਤੁਹਾਨੂੰ ਕੁੰਵਰ ਵਿਜੇ ਪ੍ਰਤਾਪ ਮਿਲਿਆ ਸੀ, ਫਿਰ ਮਸਾਂ ਮਸਾਂ ਭਗਵੰਤ ਮਾਨ ਮਿਲਿਆ, ਫਿਰ ਮਸਾਂ ਮਸਾਂ ਕੇਜਰੀਵਾਲ ਮਿਲਿਆ, ਹੁਣ ਮਸਾਂ ਹੀ ਅੰਮ੍ਰਿਤਪਾਲ ਸਿੰਘ ਮਿਲ ਗਿਆ। ਜਿਹੜੇ ਮਸਾਂ ਤੁਹਾਨੂੰ ਬੰਦੇ ਮਿਲਦੇ ਆ, ਸਵਾਲਾਂ ਨਾਲ ਹੀ ਖਤਮ ਹੋ ਜਾਂਦੇ ਆ। ਝੂਠ ਕੀ ਵਿਗਾੜ ਦਊ ਉਹਨਾਂ ਦਾ? ਝੂਠ ਤੇ ਕਈ ਬੋਲੀ ਜਾਣਗੇ। ਗੱਲ ਜਿਹੜੀ ਆ ਗੱਲ ਕਹਿ ਰਹੇ ਆ, ਇਹਨਾਂ ਨਾਲ ਤੁਹਾਡਾ ਬੰਦਾ ਖਤਮ ਹੁੰਦਾ ਵਾ। ਇਹ ਸੱਚ ਸੱਚ ਨਾ ਸਿੱਖ ਸਿੱਖ ਨੂੰ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ ਹੈ। ਫਿਰ ਜਿਹੜਾ ਭਾਜਪਾ ਦਾ ਵੇਖੋ ਏਜੰਡਾ ਹੈਗਾ ਖੇਤਰੀ ਪਾਰਟੀਆਂ ਖਤਮ ਕਰਨਾ, ਇਹ ਆਪਾਂ ਵੇਰਵਾ ਨਹੀਂ, ਆਪਾਂ ਕਤਲ ਦੀ ਗੱਲ ਕਰਨੀ ਸੀ। ਸੋ ਵੈਸੇ ਦੱਸ ਦਈਏ ਕਿ ਸ਼ਿਵ ਸੈਨਾ ਨੇ ਜਿਵੇਂ ਊਧਵ ਠਾਕਰੇ ਨੂੰ ਪਾਸੇ ਕਰਕੇ ਏਕਨਾਥ ਸ਼ਿੰਦੇ ਨੂੰ ਅੱਗੇ ਕੀਤਾ ਸੀ ਤੇ ਸ਼ਰਦ ਪਵਾਰ ਨੂੰ ਪਾਸੇ ਕਰਕੇ ਦੂਜੇ ਪਾਸੇ ਅਜੀਤ ਪਵਾਰ ਨੂੰ ਖੜਾ ਕੀਤਾ ਸੀ। ਸੋ ਉਹਨਾਂ ਨੇ ਸੈਂਟਰਲਾਈਜੇਸ਼ਨ ਜਿਹੜੀ ਆ ਉਹ ਲਾਗੂ ਕਰਨਾ ਚਾਹੁੰਦੇ ਆ ਤੇ ਉਹ ਕਿਸੇ ਨਾਲ ਪਾਰਟਨਰਸ਼ਿਪ ਨਹੀਂ ਚਾਹੁੰਦੇ, ਉਹ ਚਾਹੁੰਦੇ ਆਪਣੇ ਨੌਕਰ ਰੱਖਣਾ। ਉਹ ਬਾਦਲ ਨਹੀਂ ਚਾਹੁੰਦੇ, ਉਹ ਚਾਹੁੰਦੇ ਆ ਦਾਦੂਵਾਲ। ਦਾਦੂਵਾਲ ਤੇ ਬਾਦਲ 'ਚ ਕੀ ਫਰਕ ਆ? ਬਾਦਲ ਇੱਕ ਧਿਰ ਸੀ ਜਿਹੜੀ ਆਰਐਸਐਸ ਤੇ ਭਾਜਪਾ ਨਾਲ ਸਮਝੌਤਾ ਕਰਦੀ ਸੀ। ਉਹ ਸਮਝੌਤੇ ਦੀ ਅਨੁਪਾਤ ਜਿਹੜੀ ਉਹ ਰੇਸ਼ੋ ਆ ਵੱਧ ਘੱਟ ਹੋ ਸਕਦੀ ਹੈ, ਸਾਨੂੰ ਪਤਾ ਨਹੀਂ ਉਹ ਪੰਜਾਹ ਪੰਜਾਹ ਹੀ, ਸੱਠ ਚਾਲੀ ਹੀ ਜਾਂ ਤੀਹ ਸੱਤਰ ਹੀ ਜਾਂ ਕਿੰਨੀ ਹੀ। ਪਰ ਹੁਣ ਉਹ ਚਾਹੁੰਦੇ ਆ ਵੀ ਸਾਰੇ ਬੰਦੇ ਸਾਡੇ ਵਰਕਰ ਹੋਣ, ਪੇਡ ਵਰਕਰ ਹੋਣ, ਉਹ ਕਾਮੇ ਹੋਣ ਸਾਡੇ, ਉਹ ਇੱਕ ਪਰਸੈਂਟ ਵੀ ਪਾਰਟਨਰਸ਼ਿਪ 'ਚ ਨਾ ਹੋਣ, ਉਹ ਅਲਾਇੰਸ ਜਾਂ ਗੱਠਜੋੜ ਜਾਂ ਪਾਰਟਨਰਸ਼ਿਪ ਨਹੀਂ ਚਾਹੁੰਦੇ। ਇਹ ਫਰਕ ਆ, ਇਹ ਨਵਾਂ ਦਾਦੂਵਾਲ ਆ, ਮਸ਼ਹੂਰ ਦਾਦੂਵਾਲ ਆ। ਸੋ ਦੂਜਾ ਸਵਾਲ ਇਹ ਆ ਕਿ ਕੀ ਬੁਲਾਰਾ ਹੋਣਾ ਹੀ ਇੱਕ ਲੀਡਰਸ਼ਿਪ ਦਾ ਇਕਲੌਤਾ ਗੁਣ ਹੋਣਾ ਚਾਹੀਦਾ? ਬੁਲਾਰੇ ਨੂੰ ਮਸ਼ਹੂਰ ਕਰਤਾ ਆਮ ਲੋਕਾਂ ਨੇ ਤੇ ਦੂਜਿਆਂ ਨੇ, ਇੰਡੀਅਨ ਮੀਡੀਆ ਨੇ। ਜਿਹੜੇ ਫੋਲੋਅਰ ਹੀ ਉਹ ਆਮ ਪਬਲਿਕ ਦੇ ਫੋਲੋਅਰ ਹੁੰਦੀ ਆ, ਜਿਹੜੇ ਬੰਦੇ ਕੋਈ ਕ੍ਰੀਏਟ ਕਰ ਸਕਦੇ ਆ, ਬੋਲ ਸਕਦੇ ਆ, ਗੱਲ ਨੂੰ ਨੈਰੇਟਿਵ ਬਿਲਡ ਕਰ ਸਕਦੇ ਆ, ਉਹਨਾਂ ਨੂੰ ਗਾਲਾਂ ਕੱਢ ਕੇ ਚੁੱਪ ਕਰਾਤਾ ਹਨਾ। ਏ ਕੈਟਾਗਰੀ, ਬੀ ਕੈਟਾਗਰੀ ਚੁੱਪ ਆ, ਸੀ ਕੈਟਾਗਰੀ ਨੂੰ ਫਿਰ ਨੈਰੇਟਿਵ ਤੁਹਾਡੇ ਵੱਲੋਂ ਬਣੇ ਬਣਾਏ ਆ ਰਹੇ ਆ। ਇਹ ਜਿਹੜੀ ਸਥਾਪਤੀ ਦੀ ਇਹ ਲੋੜ ਹੁੰਦੀ ਆ ਕਮਜ਼ੋਰ ਬੰਦਿਆਂ ਨੂੰ ਸਥਾਪਿਤ ਕਰਨਾ, ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੁੰਦਾ ਉਹਨਾਂ ਨੂੰ ਹੀਰੋ ਬਣਾਉਣਗੇ, ਉਹਨਾਂ ਦਾ ਫਾਇਦਾ, ਕਿਉਂਕਿ ਉਹਨਾਂ ਦਾ ਕੁਝ ਕਰ ਨਹੀਂ ਸਕਦੇ।